ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਇਹਨਾਂ ਚੋਣ ਅ, ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ। ਇਸੇ ਕੜੀ ਤਹਿਤ ਅੱਜ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ Sukhpal Singh Khaira ਚੋਣ ਪ੍ਰਚਾਰ ਕਰਦੇ ਹੋਏ ਬਰਨਾਲਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਅਚਾਨਕ ਹੀ ਅਚਨਚੇਤ ਮੰਡੀ ਦੇ ਵਿੱਚ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੇ ਦਾਅਵੇ ਅਤੇ ਪ੍ਰਸ਼ਾਸਨ ਦੇ ਵਾਅਦਿਆਂ ਦੀ ਪੋਲ ਵੀ ਖੋਲ੍ਹੀ ਹੈ। Sukhpal Singh Khaira ਹੋਰਾਂ ਦਾ ਕਹਿਣਾ ਹੈ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਫਸਲ ਲਿਫਟਿੰਗ ਨਹੀਂ ਕੀਤੀ ਜਾ ਰਹੀ, ਬਲਕਿ ਉੱਥੇ ਮਜ਼ਦੂਰਾਂ ਨੂੰ ਵੀ ਜਿਹੜੇ ਬਣਦਾ ਮੁਆ- ਪੈਸਾ ਹੈ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਮਜ਼ਦੂਰ ਵਰਗ ਵੀ ਜਿਹੜਾ ਹੈ ਉਹ ਧਰਨਾ ਲਾ ਕੇ ਬੈਠਾ ਹੋਇਆ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਤੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਣ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ, ਪਰ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਰੇਂਗ ਰਹੀ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਪੁਖਤਾ ਪ੍ਰਬੰਧ ਮੰਡੀਆਂ ਦੇ ਵਿੱਚ ਨਹੀਂ ਕੀਤੇ ਗਏ ਨੇ। ਇਸ ਬਾਬਤ Sukhpal Singh Khaira ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਕੋ ਇੱਕ ਬੜੀ ਸਮੱਸਿਆ ਆ ਰਹੀ ਆ ਕੰਪਲੀਟ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ ਡਿਸਟ੍ਰਿਕਟ 'ਚ ਇੱਕ ਯੂਨੀਫਾਰਮ ਸ਼ਿਕਾਇਤ ਆ ਕਿ ਕਿ ਕਣਕ ਦੀ ਬਹੁਤ ਜ਼ਿਆਦਾ ਆ ਚੁੱਕੀ ਹੈ ਅ, ਫਸਲ ਮੰਡੀਆਂ ਦੇ ਵਿੱਚ, ਲੇਕਿਨ ਲਿਫਟਿੰਗ ਜਿਹੜੀ ਹੈਗੀ ਅੱਸੀ ਪਰਸੈਂਟ ਮਾਲ ਹਲੇ ਮੰਡੀਆਂ ਦੇ ਵਿੱਚ ਪਿਆ। ਮੈਂ ਅੱਜ ਡੀਐਫਐਸਸੀ ਸੰਗਰੂਰ ਨਾਲ ਕੱਲ੍ਹ ਗੱਲ ਕੀਤੀ ਸੀਗੀ ਤੇ ਅੱਜ ਡੀਐਫਐਸਸੀ ਬਰਨਾਲਾ ਨਾਲ ਗੱਲ ਕੀਤੀ। ਟੁਡੇ ਬਰਨਾਲਾ ਮੰਡੀ 'ਚ ਅਸੀਂ ਖੜੇ, ਤੁਸੀਂ ਇੱਕ ਵਾਰੀ ਸ਼ਾਟ ਲੈ ਕੇ ਦੇਖ ਹੀ ਸਕਦੇ ਹੋ, ਚੋਕ ਹੋ ਗਈਆਂ ਮੰਡੀਆਂ। ਆੜ੍ਹਤੀਆਂ ਦੀ ਸ਼ਿਕਾਇਤ ਹੈ ਲਿਫਟਿੰਗ ਹੋ ਨਹੀਂ ਰਹੀ। ਕੱਲ੍ਹ ਨੂੰ ਮੌਸਮ ਖਰਾਬ ਹੋ ਗਿਆ, ਫਰਜ਼ ਕਰੋ ਬਾਰਿਸ਼ ਪੈ ਗਈ ਜਾਂ ਕੁਛ, ਇਹ ਜਿਹੜਾ ਟੋਟਲ ਖਮਿਆਜ਼ਾ ਉਹ ਆੜ੍ਹਤੀਆਂ ਤੇ ਪੈ ਜਾਣਾ ਵਾ, ਕੱਟ ਉਹਨਾਂ ਦਾ ਲੱਗ ਜਾਣਾ ਵਾ ਤੇ ਕਿਸਾਨਾਂ ਦਾ ਵੀ ਨੁਕਸਾਨ ਹੋਣਾ, ਸਰਕਾਰ ਨੇ ਪੱਲਾ ਝਾੜ ਲੈਣਾ।
ਆਲਰੇਡੀ ਮੌਸਮ ਖਰਾਬ।
ਸੋ ਇਹ ਸੰਗਰੂਰ ਹੋਮ ਡਿਸਟ੍ਰਿਕਟ ਹੈ ਚੀਫ ਮਿਨਿਸਟਰ ਦੀ। ਅਗਰ ਇੱਥੇ ਲਿਫਟਿੰਗ ਇੰਨੀ ਸਲੋ ਆ, ਪ੍ਰੋਕਿਉਰਮੈਂਟ ਦਾ ਪ੍ਰੋਸੈਸ ਇੰਨਾ ਸਲੋ ਆ, ਇਹਦਾ ਮਤਲਬ ਉਹਨਾਂ ਦੀ ਤਿਆਰੀ ਕੋਈ ਨਹੀਂ ਸੀਗੀ। ਇਹ ਉਹਨਾਂ ਨੂੰ ਉੱਥੇ ਧਿਆਨ ਕਰਨਾ ਚਾਹੀਦਾ ਤੇ ਤੁਰੰਤ ਇਸ ਦੀ ਲਿਫਟਿੰਗ ਕਰਾਉਣੀ। ਦੂਸਰਾ, ਆੜ੍ਹਤੀਆਂ ਦੇ ਕੁਝ ਇਸ਼ੂਜ਼ ਨੇ, ਜਿੱਦਾਂ ਮੈਂ ਕਿਹਾ ਕਿ ਉਹਨਾਂ ਨੂੰ ਜਿਹੜੀ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਅੱਜ ਵੀ ਜਿਹੜੀ ਉਹਨਾਂ ਦੀ ਬਿਲਿੰਗ ਹੁੰਦੀ ਉਹਦਾ ਢਾਈ ਪਰਸੈਂਟ ਕਮਿਸ਼ਨ ਆ ਰਿਹਾ, ਗਵਰਨਮੈਂਟ ਵੱਲੋਂ ਕਿਹਾ ਜਾ ਰਿਹਾ। ਅਗਰ ਢਾਈ ਪਰਸੈਂਟ ਨਾਲ ਕੈਲਕੂਲੇਟ ਕਰੀਏ ਤਾਂ ਫਿਰ ਸਤਵੰਜਾ ਰੁਪਏ ਬਣਦੀ ਉਹਨਾਂ ਦੀ ਆੜ੍ਹਤ, ਲੇਕਿਨ ਦਿੱਤੀ ਜਾ ਰਹੀ ਹੈਗੀ ਉਹਨਾਂ ਨੂੰ ਚੁਤਾਲੀ ਰੁਪਏ, ਤੋਂ ਤੇਰਾਂ ਰੁਪਏ ਆੜ੍ਹਤੀਆਂ ਦਾ ਵੀ ਖਾਧਾ ਜਾ ਰਿਹਾ ਵਾ। ਉਹ ਵੀ ਵਿਚਾਰੇ ਮਿਹਨਤ ਕਰਦੇ, ਪੰਤਾਲੀ ਹਜ਼ਾਰ ਪੰਜਾਬ ਦਾ ਆੜ੍ਹਤੀਆ ਵਾ। ਤਾਂ ਮੈਂ ਅਪੀਲ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਔਰ ਭਗਵੰਤ ਮਾਨ ਨੂੰ ਕਿ ਇਹਨਾਂ ਦਾ ਇਸ਼ੂ ਟੇਕ ਅਪ ਕਰੋ ਸੈਂਟਰਲ ਗਵਰਨਮੈਂਟ ਨਾਲ ਤੇ ਇਹਨਾਂ ਦੀ ਜਿਹੜੀ ਹੈਗੀ ਆ ਜੈਨੂਅਨ ਜਿਹੜੀ ਡਿਮਾਂਡ ਹੈਗੀ ਉਸ ਨੂੰ ਆਪਾਂ। ਲੇਬਰ ਕਲਾਸ ਵੀ ਬਹੁਤ ਪਿਸੀ ਹੋਈ ਹੈ, ਗਰੀਬ ਆਦਮੀ ਆ, ਪੱਲੇਦਾਰਾਂ ਦਾ ਧਰਨਾ ਲੱਗਿਆ ਹੋਇਆ ਸੰਗਰੂਰ ਦੇ ਬਾਹਰ। ਉਹਨਾਂ ਦਾ ਕਹਿਣਾ ਵਾ ਕਿ ਸਾਨੂੰ ਪਰ ਬੈਗ ਅਸਲ ਗਵਰਨਮੈਂਟ ਆਫ ਇੰਡੀਆ the rate ਜਿਹੜਾ ਹੈ ਉਹ ਚਾਰ ਰੁਪਏ ਇੱਕ ਬੈਗ ਦੀ ਜਿਹੜੀ ਉਹਨਾਂ ਨੇ ਢੋਆ ਢਵਾਈ ਕਰਨੀ ਆ, ਪਰ ਉਹਨਾਂ ਨੂੰ ਉਹਨਾਂ ਦਾ ਕੰਪੀਟੀਸ਼ਨ ਕਰਾ ਕੇ ਉਹਨਾਂ ਦੇ ਟੈਂਡਰ ਪਵਾ ਕੇ ਉਹਨਾਂ ਨੂੰ ਇਸ ਵਕਤ ਮਿਲ ਰਿਹਾ ਦੋ ਰੁਪਏ ਤੋਂ ਵੀ ਘੱਟ ਪਰ ਬੈਗ। ਸਭ ਤੋਂ ਅੱਤ ਗਰੀਬ ਬੰਦਾ ਉਹ ਜਿਹਨੇ ਆਪਣੇ ਮੋਢਿਆਂ ਤੇ ਚੱਕ ਕੇ ਫਸਲ ਢੋ ਕੇ ਲੈ ਕੇ ਜਾਣੀ ਆ। ਸੋ ਇਹ ਦੋਨੋਂ ਇਸ਼ੂਜ਼ ਪੱਲੇਦਾਰ ਯੂਨੀਅਨ ਦੇ ਵੀ ਔਰ ਆੜ੍ਹਤੀਆਂ ਦੇ ਵੀ ਮੈਂ ਕਰਦਾ ਤੇ ਉਮੀਦ ਕਰਦਾ ਕਿ ਭਗਵੰਤ ਮਾਨ ਕਨਸੈਂਟਰੇਟ ਕਰੇਗਾ ਰਾਦਰ ਦੈਨ ਗੋਆ, ਗੁਜਰਾਤ, ਇੱਧਰ ਚੋਣਾਂ ਦੀ ਬਜਾਏ ਆਪਣੇ ਪਹਿਲਾਂ ਸੰਗਰੂਰ ਦੇ ਵਿੱਚ ਆਣ ਕੇ ਤੇ ਕਰਨਗੇ। ਮੀਤ ਹੇਅਰ ਮਿਨਿਸਟਰ ਹੈ ਇਸ ਕਨਸਟੀਟੂਐਂਸੀ ਦਾ, ਉਹਦਾ ਫਰਜ਼ ਬਣਦਾ ਵਾ ਕਿ ਉਹ ਇਮੀਡੀਏਟਲੀ ਇੱਥੋਂ ਲਿਫਟਿੰਗ ਜਲਦੀ ਤੋਂ ਜਲਦੀ ਕਰਵਾਵੇ। ਸੱਤਾ ਤੋਂ ਪਹਿਲਾਂ ਤਾਂ ਸੱਤਾ ਤੋਂ ਪਹਿਲਾਂ ਤਾਂ ਚੰਦ ਦਿਖਾਤਾ ਆਪਾਂ ਕਿ ਬਾਈ ਫਸਲਾਂ ਦੇ ਉੱਤੇ ਮਿਨੀਮਮ ਸਪੋਰਟ ਪ੍ਰਾਈਸ ਭਗਵੰਤ ਮਾਨ ਦੀ ਆਪਣੀ ਕਮਿਟਮੈਂਟ ਹੈ।
ਲੱਗਦਾ ਕਿਤੇ ਨਾ ਕਿਤੇ ਪੋਲ।
ਹੁਣ ਉਹ ਬਾਈ ਫਸਲਾਂ ਦਾ ਤਾਂ ਕੀ ਮਿਲਣੀ ਹੈਗੀ ਆ? ਇੱਕ ਮੂੰਗੀ ਦੀ ਤੇ ਮੱਕੀ ਦੀ ਫਸਲ, ਦੋ ਫਸਲਾਂ ਤੇ ਸਟੇਟ ਗਵਰਨਮੈਂਟ ਨੇ ਮਿਨੀਮਮ ਸਪੋਰਟ ਪ੍ਰਾਈਸ ਦਿੱਤੀ ਸੀ। ਮੂੰਗੀ ਦੇ ਦਿੱਤੀ ਸੀਗੀ ਬਹੱਤਰ ਸੌ ਪਝੱਤਰ ਰੁਪਏ। ਨੱਬੇ ਪਰਸੈਂਟ ਮੂੰਗੀ ਦੀ ਫਸਲ ਪਿਛਲੇ ਵਰੇ ਜਿਹੜੀ ਆ ਉਹ ਡਿਸਟ੍ਰੈਸ ਸੇਲ 'ਚ ਗਈ ਹੈ। ਲੋਕਾਂ ਨੇ ਮਾਯੂਸ ਹੋ ਕੇ ਸੁੱਟ ਕੇ ਨੱਠ ਗਏ ਨੇ, ਜਿਹਦੇ ਨਾਲ ਹੁਣ ਲੋਕਾਂ ਨੇ ਹੁਣ ਮੂੰਗੀ ਦੀ ਗੱਲ ਹੀ ਨਹੀਂ ਕਰਦੀ ਆਮ ਆਦਮੀ ਪਾਰਟੀ। ਅਗਰ ਤੁਸੀਂ ਕਹਿੰਦੇ ਕਿ ਡਾਈਵਰਸਿਫਾਈ ਕਰਨਾ, ਝੋਨੇ ਨੂੰ ਘਟਾਉਣਾ, ਜਦ ਤੱਕ ਤੁਸੀਂ ਉਹਨਾਂ ਨੂੰ ਆਲਟਰਨੇਟ ਕ੍ਰੋਪਿੰਗ ਸਿਸਟਮ ਸੱਠ ਸੱਤਰ ਹਜ਼ਾਰ ਰੁਪਏ ਏਕੜ ਦਾ ਜ਼ਿਮੀਂਦਾਰ ਨੂੰ ਨਹੀਂ ਦਿਓਗੇ, ਉਹ ਝੋਨਾ ਕਿਉਂ ਛੱਡੇਗਾ? ਝੋਨਾ ਛੱਡਣਾ ਚਾਹੁੰਦਾ, ਉਹਨੂੰ ਸਮਝਦਾਰ ਆ ਕਿ ਪਾਣੀ ਖਰਾਬ ਹੋ ਰਿਹਾ ਪੰਜਾਬ ਦਾ। ਛੱਡੇਗਾ ਤਾਂ ਤਾਂ ਹੀ ਨਾ ਜੇ ਉਹਨੂੰ ਆਲਟਰਨੇਟ ਉਹਦੀ ਆਮਦਨ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਝੋਨੇ ਜਿੰਨੀ ਪਰ ਏਕੜ ਉਹਨੂੰ ਮੁਹੱਈਆ ਕਰਾਈ ਜਾਵੇ, ਪਰ ਕਰਾ ਨਹੀਂ ਸਕੇ। ਇਹਨਾਂ ਦੀ ਜਿਹੜੀ ਮਿਨਿਸਟਰ ਹੈ ਹੁਣ ਬਣੀ ਗਗਨ ਅਨਮੋਲ, ਸੋ ਬਾਹਰ ਬਹਿ ਕੇ ਚੁਟਕੀਆਂ ਮਾਰਨੀਆਂ ਕਿ ਪੰਜ ਮਿੰਟ, ਪੰਜ ਮਿੰਟ, ਪੰਜ ਮਿੰਟ ਐਮਐਸਪੀ ਦਵਾ ਦਿਆਂਗੇ, where are they now all? ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਦੋ ਸਾਲਾਂ ਦੇ ਵਿੱਚ ਸਰਕਾਰ ਆਲਮੋਸਟ ਹਰ ਫਰੰਟ ਤੇ ਫੇਲ ਹੋ ਰਹੀ ਹੈ, ਤਾਂ ਕਰਕੇ ਲੋਕ ਜਿਹੜੇ ਨੇ ਬਹੁਤ ਮਾਯੂਸ ਨੇ। ਉਹ ਤਾਂ ਬੜੀ ਬੜੀ ਬਹੁਤ ਅਨਫੋਰਚੂਨੇਟਲੀ ਇੱਕ ਪ੍ਰਾਈਮ ਮਿਨਿਸਟਰ ਲੈਵਲ ਦਾ ਆਦਮੀ ਇਹ ਕਹਿ ਰਿਹਾ ਵਾ, ਜਿਹੜੀ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜੀ ਪਾਰਟੀ ਨੇ ਦੇਸ਼ ਦੇ ਆਜ਼ਾਦੀ ਵਿੱਚ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਕਹਿ ਰਹੇ ਕਿ ਕਾਂਗਰਸ ਨੂੰ ਤੁਸੀਂ ਦੁਬਾਰਾ ਇਲੈਕਟ ਕਰਤਾ ਪੰਜੇ ਨੂੰ, ਇਹ ਤੁਹਾਡੇ ਮੰਗਲ ਸੂਤਰ ਖੋਹ ਲਵੇਗੀ।
ਵਿਰਾਸਤ ਕਾਨੂੰਨ ਦੀ ਗੱਲ।
ਮੈਨੂੰ ਮੋਦੀ ਸਾਹਿਬ ਇੱਕ ਇਨਸੀਡੈਂਟ, ਇੱਕ ਸੌ ਚਾਲੀ ਕਰੋੜ ਆਬਾਦੀ ਹੈ, ਇੱਕ ਵੀ ਔਰਤ ਆਣ ਕੇ ਕੈਮਰੇ ਤੇ ਕਵੇ, ਨਾਟ ਬੀਜੇਪੀ ਸਪਾਂਸਰਡ, ਜੈਨੂਅਨ, ਕਿ ਮੇਰੇ ਮੰਗਲ ਸੂਤਰ ਨੂੰ ਹੱਥ ਪੰਜੇ ਨੇ ਪਾਇਆ ਵਾ, ਤੇ ਅਸੀਂ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੀ ਗੱਲ ਸਵੀਕਾਰ ਕਰਾਂਗੇ। ਪਰ ਇਦਾਂ ਦੀ ਸਟੇਟਮੈਂਟ, ਮਤਲਬ ਇਸ ਲੈਵਲ ਤੇ ਜਾ ਕੇ ਪ੍ਰਾਈਮ ਮਿਨਿਸਟਰ ਸਾਹਿਬ ਹੁਣ ਵੰਡੀਆਂ ਪਾ ਰਹੇ ਨੇ, ਜ਼ਾਤ ਪਾਤ ਧਰਮ ਦੀ ਗੱਲ ਕਰ ਰਹੇ ਨੇ, that means ਕਿ ਬੀਜੇਪੀ ਕੰਪਲੀਟਲੀ ਸ਼ੇਕਨ ਹੈ ਔਨ the ground. ਐਂ ਲੱਗ ਰਿਹਾ ਕਿ ਇੰਡੀਆ ਅਲਾਈਅੰਸ ਦੀ ਚੜ੍ਹਤ ਜਿਹੜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ, ਔਰ ਮੈਨੂੰ ਲੱਗ ਰਿਹਾ ਕਿ ਇਲੈਕਸ਼ਨ ਦੇ ਦੌਰਾਨ ਦੌਰਾਨ ਹੀ ਇੰਡੀਆ ਅਲਾਈਅੰਸ ਦੀ ਜਿਹੜਾ ਗ੍ਰਾਫ ਹੈ ਉਹ ਇੰਨਾ ਕੁ ਉੱਤੇ ਚੜ੍ਹ ਗਿਆ ਕਿ ਸਰਕਾਰ ਇੰਡੀਆ ਅਲਾਈਅੰਸ ਦੀ ਬਣੇਗੀ। ਔਰ ਸਭ ਤੋਂ ਪਹਿਲੀ ਗਾਰੰਟੀ ਕਿਸਾਨਾਂ ਲਈ ਉਹ ਹੈ ਕਿ ਮਿਨੀਮਮ ਸਪੋਰਟ ਪ੍ਰਾਈਸ ਅਹਿਮ ਫਸਲਾਂ ਤੇ ਇੰਡੀਆ ਅਲਾਈਅੰਸ ਦੀ ਸਰਕਾਰ ਇਸ ਨੂੰ ਕਾਨੂੰਨ ਬਣਾਵੇਗੀ, ਜਿਹੜੀ ਕਿ ਬੀਜੇਪੀ ਦਸ ਸਾਲ ਨਹੀਂ ਬਣਾ ਸਕੀ।